ਪਰਿਵਾਰ ਦਾ ਜਦੋਂ ਜੀ ਜਾਂਦਾ ਹੈ, ਇੱਕ ਮਾਲਾ ਦਾ ਮਣਕਾ ਟੁੱਟਦਾ ਬੜਾ ਨਾ ਝਟਕਾ ਲੱਗਦਾ, ਔਰ ਬਾਹਾਂ ਜਿਹੜੀਆਂ ਭਰਾ ਬਾਹਾਂ ਹੁੰਦੀਆਂ ਨੇ, ਤੇ ਬਹੁਤ ਵੱਡਾ ਸਦਮਾ ਹੁੰਦਾ ਪਰਿਵਾਰ ਨੂੰ, ਭਾਜੀ ਨੂੰ, ਕਿਉਂਕਿ ਭਾਜੀ ਦੇ ਨਾਲ ਗਰੁੱਪ 'ਚ ਵੀ ਸੀਗੇ ਪੰਥ ਵੀਰੇ ਹੋਣੀ। ਬਹੁਤ ਪਿਆਰ ਵਾਲੀ ਰੂਹ ਸੀਗੀ, ਹਰੇਕ ਨੂੰ ਕਦੇ ਵੀ ਕਦੇ ਮਿਲਦੇ ਸੀਗੇ ਤਾਂ ਬਹੁਤ ਹੀ ਪਿਆਰ ਦੇ ਨਾਲ, ਅਦਬ ਦੇ ਨਾਲ ਮਿਲਦੇ ਸੀ। ਅੱਛੇ ਸੀ, ਪਿਆਰ ਵਾਲੇ ਸੀਗੇ ਬਹੁਤ। ਸਰਦੂਲ ਜੀ ਨਾਲ ਸੀਗਾ ਉਹਨਾਂ ਦਾ ਕਾਫੀ, ਉਹਨਾਂ ਨਾਲ ਤਾਂ ਗੱਲਬਾਤ ਵਧੀਆ ਹੁੰਦੀ ਰਹਿੰਦੀ ਸੀ ਉਹਨਾਂ ਦੀ। ਜਿਹੜੀ ਪੰਥ ਵੀਰ ਦੀ ਵਾਈਫ ਆ ਨਾ, ਤੇ ਉਹਨਾਂ ਲਈ ਸਭ ਤੋਂ ਵੱਡਾ ਘਾਟਾ ਹੈ। ਉਹਨਾਂ ਨੇ ਜ਼ਿੰਦਗੀ, ਆਪਣਾ ਜੀਵਨ ਸਾਥੀ ਉਹਨਾਂ ਦਾ ਚਲੇ ਗਿਆ ਤੇ ਉਹਨਾਂ ਨੇ ਜ਼ਿੰਦਗੀ ਜਿਹੜੀ ਉਹਨਾਂ ਤੋਂ ਬਿਨਾਂ ਕੱਢਣੀ ਆ, ਤੇ ਉਹ ਤਕਲੀਫਾਂ ਜਿਹੜੀਆਂ ਉਹਨਾਂ ਨੂੰ, ਆਪਾਂ ਸਾਰਿਆਂ ਨੇ ਚਲੇ ਜਾਣਾ ਆਪਣੇ ਆਪਣੇ ਘਰਾਂ ਨੂੰ, ਔਰ ਪਿੱਛੋਂ ਜੋ ਤਕਲੀਫ ਉਹਨਾਂ ਨੂੰ, ਜੋ ਦਰਦ ਉਹਨਾਂ ਨੂੰ ਆ, ਤੇ ਉਹ ਤਾਂ ਸਭ ਤੋਂ ਜ਼ਿਆਦਾ ਤਕਲੀਫ ਉਹਨਾਂ ਨੂੰ ਆ।
ਨੂਰੀ ਮੈਮ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਮੈਮ, ਕੀ ਜਜ਼ਬਾਤ ਸਾਂਝੇ ਕਰਨੇ ਚਾਹੋਗੇ ਤੁਸੀਂ? ਅ, ਪਰਿਵਾਰ ਨੂੰ ਇੰਨਾ ਵੱਡਾ ਘਾਟਾ ਪਿਆ, ਕਿਉਂਕਿ ਇੰਡਸਟਰੀ ਦੇ ਵਿੱਚ ਵੀ ਅ, ਗੁਰਪੰਤ ਸਿੰਘ ਮਾਨ ਜੀ ਕਾਫੀ ਲੰਮੇ ਸਮੇਂ ਰਹੇ ਨੇ Gurdas Maan ਸਾਹਿਬ ਦੇ ਨਾਲ।
ਹਾਂਜੀ, ਉਹੀ ਪਰਿਵਾਰ ਦਾ ਜਦੋਂ ਜੀ ਜਾਂਦਾ ਹੈ, ਇੱਕ ਮਾਲਾ ਦਾ ਮਣਕਾ ਟੁੱਟਦਾ ਬੜਾ ਨਾ ਝਟਕਾ ਲੱਗਦਾ, ਔਰ ਬਾਹਾਂ ਜਿਹੜੀਆਂ ਭਰਾ ਬਾਹਾਂ ਹੁੰਦੀਆਂ ਨੇ, ਤੇ ਬਹੁਤ ਵੱਡਾ ਸਦਮਾ ਹੁੰਦਾ ਪਰਿਵਾਰ ਨੂੰ, ਭਾਜੀ ਨੂੰ, ਕਿਉਂਕਿ ਭਾਜੀ ਦੇ ਨਾਲ ਗਰੁੱਪ 'ਚ ਵੀ ਸੀਗੇ ਪੰਥ ਵੀਰੇ ਹੋਣੀ, ਔਰ ਬਹੁਤ ਪਿਆਰ ਵਾਲੀ ਰੂਹ ਸੀਗੀ, ਹਰੇਕ ਨੂੰ ਕਦੇ ਵੀ ਕਦੇ ਮਿਲਦੇ ਸੀਗੇ ਤਾਂ ਬਹੁਤ ਹੀ ਪਿਆਰ ਦੇ ਨਾਲ, ਅਦਬ ਦੇ ਨਾਲ ਮਿਲਦੇ ਸੀ। ਅੱਛੇ ਸੀ, ਪਿਆਰ ਵਾਲੇ ਸੀਗੇ ਬਹੁਤ।
ਤੁਹਾਡੀ ਕਦੀ ਮੁਲਾਕਾਤ ਹੁੰਦੀ ਹੋਈ ਹੈ ਉਹਨਾਂ ਦੇ ਨਾਲ? ਇੰਨੇ ਲੰਮੇ ਸਮੇਂ ਤੋਂ ਤੁਸੀਂ ਵੀ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੈ।
ਹਾਂਜੀ, ਹੁੰਦੀ ਰਹਿੰਦੀ ਸੀ ਮੁਲਾਕਾਤ ਬਹੁਤ ਵਾਰੀ ਪਹਿਲਾਂ, ਹੁਣ ਕਾਫੀ ਸਾਲਾਂ ਤੋਂ ਨਹੀਂ ਸੀ ਮਿਲ ਪਾ ਰਹੇ। ਵੈਸੇ ਉੱਦਾਂ ਤਾਂ ਮੁਲਾਕਾਤ ਹੁੰਦੀ ਰਹਿੰਦੀ ਸੀ, ਕਦੇ ਨਾ ਪ੍ਰੋਗਰਾਮ 'ਤੇ ਮਿਲ ਕੇ, ਕਦੇ ਕਿਤੇ ਫੰਕਸ਼ਨ ਦੇ ਉੱਤੇ ਜਦੋਂ ਵੀ ਭਾਜੀ ਉਹਨਾਂ ਕੋਲ ਜਾਣਾ, ਭਾਜੀ ਦੇ ਨਾਲ ਮੁਲਾਕਾਤ ਹੁੰਦੀ ਸੀ, ਤੇ ਪੰਥ ਵੀਰੇ ਹੋਣੀ ਵੀ ਨਾਲ ਹੀ ਹੁੰਦੇ ਸੀ ਭਾਜੀ ਦੇ, ਇੱਦਾਂ ਜਿਹੜੇ ਫੈਮਿਲੀ ਦੇ ਫੰਕਸ਼ਨ ਹੁੰਦੇ ਸੀ ਉੱਥੇ ਮਿਲਦੇ ਰਹਿੰਦੇ ਸੀਗੇ। ਬਹੁਤ ਅੱਛੇ ਸੀ। ਸਰਦੂਲ ਜੀ ਨਾਲ ਸੀਗਾ ਉਹਨਾਂ ਦਾ ਕਾਫੀ, ਉਹਨਾਂ ਨਾਲ ਤਾਂ ਗੱਲਬਾਤ ਵਧੀਆ ਹੁੰਦੀ ਰਹਿੰਦੀ ਸੀ ਉਹਨਾਂ ਦੀ। ਤੇ
ਅੱਜ ਪੂਰੇ ਪਰਿਵਾਰ ਦੀਆਂ ਅੱਖਾਂ ਨਮ ਹੈ, ਕਿਉਂਕਿ ਘਰ ਦਾ ਇੱਕ ਜੀ ਜਦੋਂ ਟੁਰ ਜਾਂਦਾ ਨਾ ਤੇ ਉਹ ਕਮੀ ਸਾਰੀ ਉਮਰ ਮਹਿਸੂਸ ਹੁੰਦੀ ਹੈ। ਸਿਰਫ ਇਹ ਜਿਹੜਾ ਦੋ ਚਾਰ ਦਿਨ ਦਾ ਜਿਹੜਾ ਸਮਾਂ ਹੁੰਦਾ, ਉਦੋਂ ਅ, ਕਿਤੇ ਨਾ ਕਿਤੇ ਲੱਗਦਾ ਕਿ ਬਹੁਤ ਸਾਰੇ ਲੋਕਾਂ ਦਾ ਸਾਥ ਸਾਡੇ ਨਾਲ ਹੈ, ਪਰ ਅ, ਜਦੋਂ ਸਾਰੇ ਰੀਤੀ ਰਿਵਾਜ ਰਸਮਾਂ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਅਸਲੀ ਕਮੀ ਜਿਹੜੀ ਉਹ ਮਹਿਸੂਸ ਹੋਣੀ ਸ਼ੁਰੂ ਹੁੰਦੀ ਹੈ।
ਹਾਂਜੀ ਜੀ, ਕਿਉਂਕਿ ਜਿਹੜੀ ਪੰਥ ਵੀਰ ਦੀ ਵਾਈਫ ਆ ਨਾ, ਤੇ ਉਹਨਾਂ ਲਈ ਸਭ ਤੋਂ ਵੱਡਾ ਘਾਟਾ ਹੈ। ਉਹਨਾਂ ਨੇ ਜ਼ਿੰਦਗੀ, ਆਪਣਾ ਜੀਵਨ ਸਾਥੀ ਉਹਨਾਂ ਦਾ ਚਲੇ ਗਿਆ ਤੇ ਉਹਨਾਂ ਨੇ ਜ਼ਿੰਦਗੀ ਜਿਹੜੀ ਉਹਨਾਂ ਤੋਂ ਬਿਨਾਂ ਕੱਢਣੀ ਆ, ਤੇ ਉਹ ਤਕਲੀਫਾਂ ਜਿਹੜੀਆਂ ਉਹਨਾਂ ਨੂੰ, ਆਪਾਂ ਸਾਰਿਆਂ ਨੇ ਚਲੇ ਜਾਣਾ ਆਪਣੇ ਆਪਣੇ ਘਰਾਂ ਨੂੰ, ਔਰ ਪਿੱਛੋਂ ਜੋ ਤਕਲੀਫ ਉਹਨਾਂ ਨੂੰ, ਜੋ ਦਰਦ ਉਹਨਾਂ ਨੂੰ ਆ, ਤੇ ਉਹ ਤਾਂ ਸਭ ਤੋਂ ਜ਼ਿਆਦਾ ਤਕਲੀਫ ਉਹਨਾਂ ਨੂੰ ਆ। ਔਰ ਪਰਮਾਤਮਾ ਦੇ ਅੱਗੇ ਦੁਆ ਕਰਦੇ, ਸੱਚੇ ਪਾਤਸ਼ਾਹ ਅੱਗੇ ਵੀ ਉਹਨਾਂ ਨੂੰ ਹਿੰਮਤ ਸ਼ਕਤੀ ਦੇਵੇ ਸੱਚੇ ਪਾਤਸ਼ਾਹ, ਇਹ ਦੁੱਖ ਸਹਿਣ ਦੀ ਔਰ ਦੁੱਖ ਚੋਂ ਬਾਹਰ ਨਿਕਲਣ ਦੀ ਤਾਕਤ ਦੇਵੇ ਸੱਚੇ ਪਾਤਸ਼ਾਹ ਉਹਨਾਂ ਨੂੰ।
ਬਹੁਤ ਬਹੁਤ ਸ਼ੁਕਰੀਆ ਮੈਮ।